ਹਾਂਜੀ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਕਰਾਂਗੇ ਇਨਸਾਨ ਸਤਾਨ ਕਵਿਤਾ ਦਾ ਕੇਂਦਰੀ ਭਾਵ, ਸਾਰ, ਥੀਮ ਤੇ ਇਹਦਾ ਮੇਨ ਮੋਟਿਵ ਕੀ ਆ ਕਵਿਤਾ ਲਿਖਣ ਦਾ ਕਵੀ ਦਾ। ਵੀਡੀਓ ਨੂੰ Like ਕਰ ਦਿਓ। ਲਗਾਤਾਰ ਸੀਰੀਜ਼ ਚੱਲ ਰਹੀ ਹੈ, ਇੱਕ ਇੱਕ ਕਰਕੇ ਆਪਾਂ ਸਾਰਾ ਕੁਝ ਕਰਵਾ ਰਹੇ ਹਾਂ, ਤਾਂ ਚੈਨਲ ਤੇ ਜਰੂਰ ਬਣੇ ਰਹੋ, ਸਬਸਕ੍ਰਾਈਬ ਕਰ ਲਓ ਬਿਨਾਂ ਕਿਸੇ ਦੇਰ ਤੋਂ। ਤਾਂ ਸ਼ੁਰੂ ਕਰਦੇ ਹਾਂ। ਇਨਸਾਨ, ਇਹਨੂੰ ਆਪਾਂ ਦੋ ਵਰਡਸ ਵਿੱਚ ਬੋਲਾਂਗੇ, ਠੀਕ ਆ? ਇਨਸਾਨ ਸਤਾਨ ਕਵਿਤਾ ਧਨੀ ਰਾਮ ਚਾਤ੍ਰਿਕ ਦੀ ਰਚਨਾ, ਜਿਸ ਕਵੀ ਨੇ ਆਪਣੇ ਵਰਤਮਾਨ ਆਲੇ ਦੁਆਲੇ ਤੋਂ ਅਸੰਤੁਸ਼ਟ ਹੋ ਕੇ ਇਸ ਥਾਂ ਦੀ ਇੱਛਾ ਕੀਤੀ ਹੈ, ਇੱਕ ਇਹੋ ਜਿਹਾ ਥਾਂ ਇਮੈਜੀਨੇਸ਼ਨ ਕੀਤਾ, ਇੱਕ ਨਵਾਂ ਸੰਸਾਰ ਵਸਿਆ ਦੇਖਣਾ ਚਾਹੁੰਦਾ। ਉੱਥੇ ਕੀ ਦੇਖਣਾ ਚਾਹੁੰਦਾ ਉਹ? ਜਿੱਥੇ ਬਾਗ ਬਗੀਚਾ ਤੇ ਉਸ ਵਿੱਚ ਨਵੀਂ ਬਹਾਰ ਹੋਵੇ, ਨਵੀਂ ਜਵਾਨੀ ਹੋਵੇ, ਨਵਾਂ ਨਿਖਾਰ ਹੋਵੇ, ਨਵੀਂ ਜ਼ਮੀਨ, ਨਵਾਂ ਅਸਮਾਨ ਹੋਵੇ, ਜਿੱਥੇ ਭੁੱਖ, ਨੰਗ, ਚਿੰਤਾ ਤੇ ਬੇਕਾਰੀ ਲੋਕਾਂ ਨੂੰ ਤੰਗ ਨਾ ਕਰਦੀ ਹੋਵੇ, ਜਿੱਥੇ ਹਿੰਦੂ, ਮੁਸਲਮਾਨ, ਸਿੱਖ ਤੇ ਈਸਾਈ ਸਾਰੇ ਮਿਲ ਕੇ ਰਹਿੰਦੇ ਹੋਣ, ਦਸਤਕਾਰੀ, ਕਿਰਤੀ ਕਿਸਾਨ ਸਾਂਝੀ ਰੋਟੀ ਵੰਡ ਕੇ ਖਾਂਦੇ ਹੋਣ। ਸਹੀ ਅਰਥਾਂ ਵਿੱਚ ਇਹ ਜਿਹੜਾ ਵਾ ਉਹ ਇੱਕ ਇਨਸਾਨ ਸਤਾਨ ਵਸਿਆ ਵੇਖਣਾ ਚਾਹੁੰਦਾ। ਬਹੁਤ ਹੀ ਜ਼ਿਆਦਾ ਸੌਖਾ, ਬਿਨਾਂ ਕਿਸੇ ਰੱਟੇ ਮਾਰ ਤੁਸੀਂ ਯਾਦ ਕਰ ਸਕਦੇ ਹੋ ਇਸ ਨੂੰ। ਆਪਾਂ ਦੁਬਾਰਾ ਇੱਕ ਵਾਰ ਰਿਪੀਟ ਕਰਦੇ ਹਾਂ। ਇਨਸਾਨ ਸਤਾਨ ਕਵਿਤਾ ਜਿਹੜੀ ਹੈ ਉਹ ਧਨੀ ਰਾਮ ਚਾਤ੍ਰਿਕ ਦੀ ਹੈ। ਉਹ ਕਵੀ ਵਰਤਮਾਨ ਵਿੱਚ ਆਲੇ ਦੁਆਲੇ ਤੋਂ ਅਸੰਤੁਸ਼ਟ ਹੈ। ਤੁਹਾਨੂੰ ਪਤਾ ਕਿ ਪਾਪ, ਇੱਕ ਦੂਜੇ ਨੂੰ ਮਾਰਨਾ, ਧਾੜਨਾ, ਕਿਸੇ ਨਾਲ ਧੋਖਾਧੜੀ ਕਰਨੀ, ਬਹੁਤ ਕੁਝ ਹੈ। ਉਹ ਇਹੋ ਜਿਹੇ ਸੰਸਾਰ ਨੂੰ ਛੱਡ ਕੇ ਇੱਕ ਅਜਿਹਾ ਸੰਸਾਰ ਵਸਾਉਣਾ ਚਾਹੁੰਦਾ, ਜਾਂ ਅਸੀਂ ਕਹਿ ਸਕਦੇ ਹਾਂ ਕਿ ਉਹ ਇਨਸਾਨ ਸਤਾਨ ਵਸਾਉਣਾ ਚਾਹੁੰਦਾ ਜਿੱਥੇ ਸਾਰੇ ਲੋਕ ਮਿਲ ਕੇ ਰਹਿਣ ਆਪਸ ਵਿੱਚ ਪਿਆਰ ਪ੍ਰੇਮ ਦੇ ਨਾਲ, ਉੱਥੇ ਨਵਾਂ ਨਿਖਾਰ ਹੋਵੇ, ਨਵੀਂ ਜ਼ਮੀਨ ਹੋਵੇ, ਨਵਾਂ ਆਸਮਾਨ ਹੋਵੇ, ਭੁੱਖ, ਨੰਗ, ਬੇਕਾਰੀ ਦੀ ਜਿਹੜੀ ਉੱਥੇ ਕੋਈ ਵੀ ਗੱਲ ਨਾ ਹੁੰਦੀ ਹੋਵੇ, ਨਾ ਕੋਈ ਤੰਗ ਹੋਵੇ ਇਸ ਤੋਂ। ਉੱਥੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਰਲ ਮਿਲ ਕੇ ਰਹਿਣ। ਇੱਦਾਂ ਦਾ ਜਿਹੜਾ ਇੱਕ ਥਾਂ ਬਣਾਉਣਾ ਚਾਹੁੰਦਾ, ਇੱਕ ਸੰਸਾਰ ਬਣਾਉਣਾ ਚਾਹੁੰਦਾ, ਜਿਸ ਨੂੰ ਉਸਨੇ ਨਾਮ ਦਿੱਤਾ ਵਾ ਇਨਸਾਨ ਸਤਾਨ। ਹੁਣ ਇਹਦਾ ਅਸੀਂ ਕੇਂਦਰੀ ਭਾਵ ਦੀ ਗੱਲ ਕਰਦੇ ਹਾਂ। ਬਹੁਤ ਸੌਖਾ ਕੇਂਦਰੀ ਭਾਵ ਹੈ। ਕਵੀ ਧਰਮਾਂ ਦੇ ਝਗੜਿਆਂ, ਭੁੱਖ, ਨੰਗ, ਚਿੰਤਾ ਤੇ ਬੇਕਾਰੀ ਵਿੱਚ ਘਿਰਿਆ ਤੇ ਕਿਰਤੀ ਕਿਸਾਨਾਂ ਦੇ ਸ਼ੋਸ਼ਣ ਭਰੇ ਆਲੇ ਦੁਆਲੇ ਤੋਂ ਅਸੰਤੁਸ਼ਟ ਹੋ ਕੇ ਉਹ ਸਹੀ ਅਰਥਾਂ ਵਿੱਚ ਇਨਸਾਨ ਸਤਾਨ ਵਸਿਆ ਦੇਖਣਾ ਚਾਹੁੰਦਾ। ਇਸ ਨੂੰ ਥੋੜ੍ਹਾ ਤੁਸੀਂ ਵੱਡਾ ਕਰ ਸਕਦੇ ਹੋ, ਕਹਿ ਸਕਦੇ ਆਹ ਦੋ ਤਿੰਨ ਲਾਈਨਾਂ ਇਹਦੇ ਵਿੱਚੋਂ ਵੀ ਤੁਸੀਂ ਰਿਪੀਟ ਕਰ ਸਕਦੇ ਹੋ, ਤੁਹਾਡਾ ਕੋਈ ਵੀ ਗਲਤ ਨਹੀਂ ਹੋਵੇਗਾ। ਬਹੁਤ ਵਧੀਆ ਜਿਹੜਾ ਇੱਥੇ ਕੇਂਦਰੀ ਭਾਵ ਬਣ ਜਾਊਗਾ। ਅਸੀਂ ਦੁਬਾਰਾ ਪੜ੍ਹਦੇ ਹਾਂ। ਕਵੀ ਧਰਮਾਂ ਦੇ ਝਗੜਿਆਂ ਤੋਂ, ਭੁੱਖ, ਨੰਗ, ਚਿੰਤਾ, ਬੇਕਾਰੀ ਵਿੱਚ ਘਿਰੇ ਲੋਕਾਂ, ਕਿਰਤੀ ਕਿਸਾਨਾਂ ਦੇ ਸ਼ੋਸ਼ਣ ਭਰੇ ਜੀਵਨ ਤੋਂ ਅਸੰਤੁਸ਼ਟ ਹੋ ਕੇ, ਆਲੇ ਦੁਆਲੇ ਤੋਂ ਅਸੰਤੁਸ਼ਟ ਹੋ ਕੇ ਜਾਂ ਇਸ ਸੰਸਾਰ ਤੋਂ ਅਸੰਤੁਸ਼ਟ ਹੋ ਕੇ ਉਸਨੇ ਅਜਿਹੇ ਸੰਸਾਰ ਦੀ ਇੱਛਾ ਕੀਤੀ ਆ ਜਿਹੜਾ ਅਸਲ ਵਿੱਚ ਸਾਰੇ ਲੋਕ ਰਲ ਮਿਲ ਕੇ ਰਹਿਣ। ਉਸ ਨੂੰ ਉਸਨੇ ਨਾਮ ਦਿੱਤਾ ਵਾ ਇਨਸਾਨ ਸਤਾਨ। ਵੀਡੀਓ ਵਧੀਆ ਲੱਗਦੀ ਹੈ, Like ਕਰਿਓ, Share ਕਰਿਓ। ਮਿਲਦੇ ਨਵੀਂ ਵੀਡੀਓ 'ਚ, ਧੰਨਵਾਦ। ਵੀਡੀਓ ਨੂੰ Share ਕਰਕੇ ਪਲੇਲਿਸਟ ਨੂੰ ਫੋਲੋ ਕਰ ਲਿਓ। ਧੰਨਵਾਦ।